ਕੇਂਦਰ ਸਰਕਾਰ ਵੱਲੋਂ ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ ਚੱਲ ਰਿਹਾ ਅੰਦੋਲਨ ਨੂੰ ਹੋਰ ਤੇਜ਼ ਕਰਨ ਲਈ ਕਿਸਾਨ ਆਗੂ جگਜੀਤ ਸਿੰਘ ਡੱਲੇਵਾਲ ਵੱਲੋਂ ਮੰਗਲਵਾਰ ਨੂੰ ਸ਼ੁਰੂ ਕੀਤੇ ਜਾਣ ਵਾਲੇ ਮਰਨ ਬਾੜ ਤਤੇ ਹੁਣ ਉਹਨਾਂ ਦੀ ਥਾਂ ਕਿਸਾਨ ਆਗੂ ਸੁਖਜੀਤ ਸਿੰਘ ਅਰਧੋ ਝੰਡੇ ਨੂੰ ਬਿਠਾਇਆ ਗਿਆ ਹੈ ਕਿਉਂਕਿ ਪੁਲਿਸ ਨੇ ਅੱਜ ਸਵੇਰੇ ਮਨਵਰਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਡੱਲੇਵਾਲ ਨੂੰ ਜ਼ਬਰੀ ਹਿਰਾਸਤ ਵਿੱਚ ਲੈ ਲਿਆ ਸੀ ਇਸ ਤੋਂ ਬਾਅਦ ਕਿਸਾਨ ਆਗੂਆਂ ਨੇ ਇੱਥੇ ਹਰਿਆਣਾ ਪੰਜਾਬ ਦੇ ਢਾਬੀ ਗੁਜਰਾ ਖਨੋਰੀ ਬਾਰਡਰ ਤੇ ਇੱਕ ਪ੍ਰੈਸ ਕਾਨਫਰੰਸ ਕਰਕੇ ਹਰ ਦੋ ਝੰਡੇ ਨੂੰ ਮਨਵਰਤ ਤੇ ਬਿਠਾਉਣ ਦਾ ਐਲਾਨ ਕੀਤਾ ਹੈ ਕਿਸਾਨ ਆਗੂ ਲਖਮਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਸਥਿਤੀ ਉੱਤੇ ਵਿਚਾਰ ਵਟਾਂਦਰਾ ਕਰਨ ਲਈ ਕਿਸਾਨ ਆਗੂਆਂ ਦੀ ਹੰਗਾਮੀ ਮੀਟਿੰਗ ਅੱ비 ਗੁਜਰਾں ਬਾਰਡਰ ਤੇ ਹੋਈ ਜਿਸ ਵਿੱਚ ਹਰਦੋਚੰਡੇ ਨੇ ਮਾਨਵਤਾ ਉੱਤੇ ਬੈਠਣ ਦੀ ਇੱਛਾ ਜ਼ਾਹਰ ਕੀਤੀ ਹੈ ਇਸ ਮੌਕੇ ਸੁਖਜੀਤ ਸਿੰਘ ਹਰਦੋਚੰਡੇ ਨੇ ਕਿਹਾ ਕਿ ਜੇਕਰ ਮੇਰੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਮੇਰਾ ਸਰੀਰ ਇੱਥੋਂ ਓਨੀ ਦੇਰ ਤੱਕ ਲਿਜਾਇਆ ਨਾ ਜਾਵੇ ਜਿੰਨੀ ਦੇਰ ਤੱਕ ਸਾਰੇ ਮਸਲੇ ਹੱਲ ਨਹੀਂ ਹੋ ਜਾਂਦੇ ਦੱਸਿਆ ਕਿ ਇਸ ਤੋਂ ਪਹਿਲਾਂ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕਰਦੇ ਹਾਂ ਅੱਜ ਤੜਕਸਾ ਢਾਬੇ ਗੁਜਰਾں ਬਾਰਡਰ ਤੇ ਮਨਵਰਤ ਵਾਲੇ ਸਥਾਨ ਤੋਂ ਡੱਲੇਵਾਲ ਨੂੰ ਜ਼ਬਰੀ ਚੁੱਕ ਲਿਆ ਇਸ ਘਟਨਾ ਨੂੰ ਲੈ ਕੇ ਕਿਸਾਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਉੱਥੇ ਇਕੱਤਰ ਹੋਏ ਕਿਸਾਨਾਂ ਨੇ ਪੁਲਿਸ ਦੀ ਇਸ ਕਾਰਵਾਈ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਕਿਸਾਨ ਆਗੂਆਂ ਨੇ ਰੋਹ ਵਿੱਚ ਆਏ ਕਿਸਾਨਾਂ ਨੂੰ ਸ਼ਾਂਤ ਕੀਤਾ ਸਾਸ਼ਨ ਨੇ ਸਥਿਤੀ ਉੱਤੇ ਤਿੱਖੀ ਨਜ਼ਰ ਰੱਖਣ ਦੇ ਲਈ ਵੱਡੇ ਪੱਧਰ ਉੱਤੇ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਹੋਏ ਹਨ ਕੁਝ ਕਿਸਾਨਾਂ ਨੇ ਦੱਸਿਆ ਕਿ ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀਆਂ ਨੇ ਡੱਲੇਵਾਲ ਨੂੰ ਤੜਕੇ 3:45 ਮਿੰਟ ਤੇ ਹੀ ਰਸਤੇ ਵਿੱਚ ਲੈ ਲਿਆ ਸੀ ਉਹਨਾਂ ਨੂੰ ਕਿੱਥੇ ਲਿਜਾਇਆ ਗਿਆ ਹੈ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਉਹਨਾਂ ਕਹੇ ਕਿ ਡੱਲੇਵਾਲ ਨੂੰ ਚੁੱਕਣ ਆਏ ਪੁਲਿਸ ਵਾਲੇ ਕਈ ਹਿੰਦੀ ਬੋਲ ਰਹੇ ਸਨ ਸੁਖਜੀਤ ਸਿੰਘ ਜੀ ਹਰਦੋ ਝੰਡਾ ਅਭੀ ਥੋੜੀ ਦੇਰ ਕੇ ਬਾਅਦ ਅਮਰ ਅਣਛਣ 'ਤੇ ਉੱਪਰ ਬੈਠेंगे ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋ रात को ढाई बजे उठाकर जो फैसला किया था कि अब दोनों फॉर्मों की रणनीति फेल कर देंगे इनका अमर खत्म कर देंगे उसमें वो सफल नहीं हुए हम लोग अमर के ऊपर दूसरा हमारा किसान बड़ा लीडर अब बैठ रहा है और तब तक बैठेगा जब तक हमारी मांगे मानी नहीं जीती दस दिन का भारत सरकार के पास समय है वो वार्ता के लिए दरवाजा खोले हमारे दरवाजे खुले हुए और नहीं तो दस छह दिसंबर को हम लोग शंभू से दिल्ली की ओर कूच करेंगे और जगजीत सिंह डल्लेवाल जी उन्होंने भी जो काका सिंह कोटरा जी से बात हुई उन्होंने कहा मैंने भी म, अमर अनशन शुरू कर दिया उनका जो बात हुई उन्होंने कहा आप खाना पानी तो नहीं खा रहे हैं, लेकिन फोरमो का ये आपको अपील है कि आप पानी भी छोड़ दीजिए तो उन्होंने कहा मैं पानी भी नहीं पीऊंगा और ये जहां मर, जहां मर्जी मुझे ले जाएं मैं कुछ भी खाऊंगा पी फिर भी वो सरकार की कस्टडी में सरकार का ऐसा मानना था कि अगर लुधियाना ले जाएंगे तो देश का किसान मजदूर इन बॉर्डरों पर नहीं आएगा पर लेकिन आपने देखा किसानों को जो निर्णय हमने दिया इधर से वो बॉर्डरों पर आज हजारों किसान मजदूर आए हैं ये आंदोलन और बड़ा होगा अब दूसरे किसान लीडर की जो सुरक्षा का सवाल है उनको भी उठा के ले जा सकते हैं तो हम आम लोगों को पंजाबियों को अपील करते हैं अधिक से अधिक बॉर्डरों पर पहुंचे सारे रास्ते सील करने पड़ेंगे और इस तरह का सरकार को उठा लेके जाने का जो अभी उनका मंचा है वो कामयाब नहीं होने देंगे नहीं हमने भगवंत मान जी से स्पष्टीकरण मांगा केंद्र का स्पष्टीकरण आ गया हम इस कार्रवाई में शामिल नहीं है तो अब माननीय मुख्यमंत्री साहब सामने आए और बताएं ਪੀਸ ਕਾਰਵਾਈ ਕੋ ਉਹਨਾਂ ਨੇ ਕਿਉਂ ਅੰਜਾਮ ਦਿਆ ਸੀਐਮ ਸਾਹਿਬ ਤਾਂ ਕਹਿੰਦੇ ਮੈਂ ਕਿਸਾਨੋ ਕੇ ਸਾਥ ਮਾਰੀ ਸਰਕਾਰ ਦੁੱਖ ਤਾਂ ਯਹੀ ਬਾਤ ਹੈ ਉਹ ਬੋਲਤੇ تھے ਮੈਂ ਕਿਸਾਨੋ ਕਾ ਵਕੀਲ ਹੂੰ और वकील बन के केंद्र से लड़ूंगा अब केंद्र बोल रहा हमने ऐसा कुछ नहीं किया तो पंजाब के मुख्यमंत्री ने हमारा बहुत सत्कार बुजुर्ग लीडर जिसको कपड़े नहीं पहनने दिए पगड़ी नहीं बांधने दी चप्पल नहीं पा, पाने दी कुछ भी नहीं लेने दिया और चोरों की तरह उनका जो आशियाना था उनको तोड़ के लेकर गए ये ये हमारे लिए बहुत दुखद है और इस घटना इस, इस की हम भगवंत मान सरकार की इस कार्यक्रम की निंदा करते हैं आज जैसी जिला कपूरथला दे ਪਿੰਡ ਕੂਕਾ ਪਿੰਡ ਕੂਕਾ ਮੰਡ ਦੇ ਵਿੱਚ ਖੜਿਆ ਇੱਥੇ ਮੀਟਿੰਗ ਲੱਗੀ ਕਿਸਾਨਾਂ ਮਜ਼ਦੂਰਾਂ ਬੀਬੀਆਂ ਦੀ ਬਹੁਤ ਵੱਡੀ ਬੀਬੀਆਂ ਦੀ ਕਮੇਟੀ ਬਣੀ ਆ ਤੇ ਆ ਪਤਲਾ ਭੂਕਿਆ ਵਾ ਮੋਦੀ ਸਰਕਾਰ ਦਾ ਤੇ ਭਗਵੰਤ ਮਾਨ ਸਰਕਾਰ ਦਾ ਜਿਨ੍ਹਾਂ ਨੇ ਅੱਜ ਕਿਸਾਨਾਂ ਕੋ ਜਜੀਸ਼ੋ ਢੱਲੇਵਾਲ ਨੂੰ ਜਿਨ੍ਹਾਂ ਨੇ ਅੱਜ ਮਰਨ ਵਾਰ ਤੇ ਬਹਿਣਾ ਹੀ ਜਿਨ੍ਹਾਂ ਨੇ ਐਲਾਨ ਕੀਤਾ ਹੈਗਾ ਆਪਣੀਆਂ ਆਕੀ ਮੰਗਾਂ ਬਣਵਾਉਣ ਲਈ ਜਿਹੜਾ 9 ਮਹੀਨੇ ਤੋਂ ਮੋਰਚਾ ਚੱਲ ਰਿਹਾ ਉਸ ਮੋਰਚੇ ਨੂੰ ਹੋਰ ਤੇਜ਼ ਕਰਨ ਲਈ ਉਹਨਾਂ ਨੂੰ ਅੱਜ ਜਬਰੀ ਰਾਤ ਚੁੱਕ ਲਿਆ ਗਿਆ ਵਾ ਉਹਦੇ ਉਹ ਭਗਵੰਤ ਮਾਨ ਦੇ ਸਰਕਾਰ ਦੇ ਖਿਲਾਫ ਤੇ ਮੋਦੀ ਸਰਕਾਰ ਦੇ ਖਿਲਾਫ ਅਸੀਂ ਉਹਦੇ ਪੁੱਤਰੇ ਫੂਕ ਰਹੇ ਆ ਇਹ ਪੰਜਾਬ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਅੰਦੋਲਨ ਹੋਰ ਤੇਜ਼ ਕਰਾਂਗੇ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ ਆ ਆਪਣੀਆਂ ਮੰਗਾਂ ਮੰਨਵਾਉਣ ਤੱਕ ਇਹ ਛੰਗਾਰੀ ਜਾਰੀ ਰੱਖਾਂਗੇ ਕਾਰਪੋਰੇਟ ਦੇ ਖਿਲਾਫ ਕਾਰਪੋਰੇਟ ਦੇ ਖਿਲਾਫ ਤੇ ਭਾਰਤੀ ਹਕਮਾਂ ਦੇ ਖਿਲਾਫ ਲੜੇ ਲੜਾਈ ਆ ਸੰਘਰਸ਼ ਆ ਲਹੂ ਵਿਢਵਾ ਸੰਘਰਸ਼ ਉਹ ਵੀ ਉਹ ਉਹਦੇ ਵਾਸਤੇ ਅਸੀਂ ਤਿਆਰ ਬਰ ਤਿਆਰ ਆ ਸਾਡੇ ਜੋਸ਼ ਸੰਘਰਸ਼ ਆਏ ਮਰਨ ਵਰਦਾ ਜੋ ਵਿਖਰੌਰੀ ਦੇ ਆ ਉਹ ਵੀ ਲਗਾਤਾਰ ਜਾਰੀ ਰਹੂਗਾ ਤੇ 6 ਸਤੰਬਰ ਨੂੰ ਦਿੱਲੀ ਵਾਲੇ ਵੀ ਕੂਚ ਕਰਾਂਗੇ ਮੋਦੀ ਸਰਕਾਰ ਨੇ ਜੋ ਜ਼ੁਲਮ ਕਰਨਾ ਜੋ ਜ਼ਬਰ ਕਰਨਾ ਉਹ ਕਰਕੇ ਵੇਖ ਲੈ ਇਹ ਕਦਮ ਪਛੇਰੀ ਹਟਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ